ਕਿਉਂਕਿ you are the custodian of the house. ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕਿ ਨਸ਼ਾ ਆ, ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ। ਸਪੀਕਰ ਸਾਹਿਬ, ਇੱਧਰ ਨੂੰ ਨਾ ਆਪਾਂ ਤੁਰੀਏ, ਕਿਉਂਕਿ ਮੈਂ ਤਾਂ ਤੁਹਾਡੀ ਇੱਕ ਸਟੇਟਮੈਂਟ,
ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ? ਤੁਸੀਂ you can't ਕਿ ਮੇਰੀ ਇੱਕ ਬਿਆਨ ਇਸ ਤਰ੍ਹਾਂ ਦਾ ਦੱਸ ਵੀ ਧਰਨੇ ਕਰਕੇ ਨਸ਼ਾ ਵਧਿਆ।
ਮੈਂ ਤੁਹਾਨੂੰ ਹੁਣ
ਪਲੀਜ਼ don't mislead. ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ, ਫਿਰ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ।
ਮੈਂ ਕਹਿੰਦਾ
ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ 'ਚ ਇਹ ਕਿਹਾ ਹੋਵੇ ਕਿ ਧਰਨਿਆਂ ਕਾਰਨ ਨਸ਼ਾ ਵਧਿਆ।
ਮੈਂ ਤੁਹਾਨੂੰ
ਪਲੀਜ਼ don't, ਬਿਨਾਂ ਸਿਰ ਪੈਰ ਦੇ ਗੱਲ ਨਾ ਕਰੋ, ਗੱਲ ਬਿਨਾਂ ਸਿਰ ਪੈਰ ਦੇ ਨਾ ਕਰੋ।
ਮੈਂ ਤੁਹਾਡੀ।
ਇਹ ਬਿਲਕੁਲ ਗਲਤ ਗੱਲ ਹੈ ਇਹ। ਬੈਠੋ ਤੁਸੀਂ, ਬੈਠੋ। Please sit down, please sit down, please sit down. ਬੈਠੋ ਤੁਸੀਂ। ਕੋਈ ਮੈਂ ਔਨ ਰਿਕਾਰਡ ਕਹਿ ਰਿਹਾ, ਅਗਰ ਕਿਤੇ ਇਹ ਗੱਲ ਕਹੀ ਹੋਵੇ, ਅੱਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨਸ਼ਾ ਵਧਿਆ, ਕਮਾਲ ਦੀ ਗੱਲ ਹੈ।